लुधियाना उपचुनाव ਦੇ ਨਤੀਜਿਆਂ ਨੇ ਸਾਸੂ ਵੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜਾ ਦਿੱਤਾ ਪਰ ਮੈਂ ਸਮਝਦਾ ਕਿ ਉਹਨਾਂ ਨੂੰ ਬਾਰ-ਬਾਰ ਲੋਕਾਂ ਦੇ ਫਤਵੇ ਨੂੰ ਠੁਕਰਾਣਾ ਨਹੀਂ ਚਾਹੀਦਾ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ ਲੁਧਿਆਣਾ उपचुनाव ਦੇ ਨਤੀਜੇ ਜਿਹੜੇ ਨੇ ਸਪੱਸ਼ਟ ਰੂਪੇ ਦੱਸ ਰਹੇ ਨੇ ਇਹ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰੇ ਬਿਨਾ ਰੋਮਣੀ ਕਾਂਦੀ ਦਾ ਪਰਾਸੇ ਨਹੀਂ ਆ ਸਕਦਾ بار بار ਜਵਾਨ ਤੇ ਜਲਦ ਕਰਨ ਦੇ ਛੱਕੇ ਲਗਾ ਕੇ ਮਤਲ ਕਾਲੀ ਵਰਕਰਾਂ ਨੂੰ ਨਾਰਾਜ਼ ਕਰਨਾ ਕਾਲੀ ਵਰਕਰਾਂ ਨੂੰ ਦੁਗਦਾ ਵਿੱਚ ਪਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ ਔਰ ਮੈਂ ਸਮਝਦਾ ਕਿ 2 ਨਵੰਬਰ 2024 ਦੇ ਹੁਕਮ ਨਾਵੇਂ ਦੀ ਇਨਬਿਨ ਪਾਲਣਾ ਕਰਕੇ ਔਰ ਉਸ ਸਾਹ ਭਰਤੀ ਮਹੀਨ ਵਿੱਚ ਸਾਥ ਦੇ ਕੇ ਖਿਲਰੀ ਹੋਈ ਪੰਥ ਦੀ ਸ਼ਕਤੀ ਨੂੰ ਜੋੜ ਕੇ ਔਰ ਕਾਲੀਆਂ ਦਾ ਇੱਕ ਮਜ਼ਬੂਤ ਮਤਲਬ ਜਿਹੜਾ ਹੈ ਜਥੇਬੰਦੀ ਬਣਾ ਕੇ ਹੀ ਪੰਜਾਬ ਤੇ ਪੰਥ ਨੂੰ ਲੋਕਾਂ ਦੀ ਲਗਵਾਈ ਦਿੱਤੀ ਜਾ ਸਕਦੀ ਆ ਔਰ ਇਸ ਖਿਲਜਨ ਦੇ ਵਿੱਚੋਂ ਇਸ ਨਿਹਾਰ ਦੇ ਵਿੱਚੋਂ ਕਾਲੀ ਗੱਲ ਨੂੰ ਕੱਢਿਆ ਜਾ ਸਕਦਾ ਔਰ ਅੱਜ ਲੋੜ ਆ ਕਿ ਅਸੀਂ ਜੋ ਸਾਹਮਣੇ ਨਤੀਜੇ ਆਏ ਨੇ ਸਾਚੂ ਵਿੱਚੀ ਬਾਦਲ ਉਹਨਾਂ ਤੋਂ ਸੌਖੇ ਤਾਂ ਉਹਨਾਂ ਤੇ ਸਿਤਕਾਰ ਕਰਨ ਮੈਂ ਸਮਝਦਾ ਕਿ 2 ਦਸੰਬਰ 2024 ਦੇ ਕੋ ਕੋ ਨਾਮਿਤੇ ਪਾਲਣਾ ਕਰਕੇ ਇੱਕ ਵਾਰ ਪੰਥਕ ਭਾਵਨਾ ਪੰਜਾਬ ਦੇ ਪੰਜਾਬੀਆਂ ਦੀ ਜੀ ਸੋਚਾ ਉਹਨੂੰ ਪੂਰਾ ਕਰਨ ਦੇ ਵਿੱਚ ਸਹਿਯੋਗਿਆ ਲੁਧਿਆਣਾ ਉਪਚੋਣ ਦੇ ਨਤੀਜਿਆਂ ਨੇ ਸਾਸ਼ੂ ਵੀਰ ਸਿੰਘ ਬਾਦਲ ਨੂੰ ਕੰਨ ਤੇ ਲਿਖਿਆ ਪੜਾ ਦਿੱਤਾ ਪਰ ਮੈਂ ਸਮਝਦਾ ਕਿ ਉਹਨਾਂ ਨੂੰ ਬਾਰ ਬਾਰ ਲੋਕਾਂ ਦੇ ਪਤਵੇ ਨੂੰ ਠੁਕਰਾਣਾ ਨਹੀਂ ਚਾਹੀਦਾ ਲੋਕਾਂ ਦੇ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ ਲੁਧਿਆਣਾ ਉਪ ਚੋਣ ਦੇ ਨਤੀਜੇ ਜਿਹੜੇ ਨੇ ਸਪਸ਼ਟ ਰੂਪ ਵਿੱਚ ਦੱਸ ਰਹੇ ਨੇ ਕਿ 2 ਦਸੰਬਰ 2024 ਦੇ ਹੁਕਮਨਾਮੇ ਤੇ ਪਾਲਣਾ ਕਰੇ ਬਿਨਾ ਸਰਵਣੀ ਅਕਾਲੀ ਦਲ ਪੈਰਾਂ ਤੇ ਨਹੀਂ ਆ ਸਕਦਾ ਬਾਰ ਬਾਰ ਜਵਾਨ ਤੇ ਜਲਤ ਕਰਨ ਦੇ ਛੱਕੇ ਲਗਾ ਕੇ ਮਤਲਬ ਅਕਾਲੀ ਵਰਕਰਾਂ ਨੂੰ ਨਰਾਜ਼ ਕਰਨਾ ਅਕਾਲੀ ਵਰਕਰਾਂ ਨੂੰ ਦੁਖਦਾਬ ਵਿੱਚ ਪਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਬਣਦਾ ਔਰ ਮੈਂ ਸਮਝਦਾ ਕਿ 2 ਦਸੰਬਰ 2024 ਦੇ ਹੁਕਮ ਨਾਵੇਂ ਦੀ ਇਨਨ ਬਿਨ ਪਾਲਣਾ ਕਰਕੇ ਔਰ ਉਸ ਸਾਰ ਭਾਰਤੀ ਮਹਿਮ ਵਿੱਚ ਸਾਥ ਦੇ ਕੇ ਖਿਲਰੀ ਹੋਈ ਪੰਥਰੀ ਸ਼ਕਤੀ ਨੂੰ ਜੋੜ ਕੇ ਔਰ ਅਕਾਲੀਆਂ ਦਾ ਇੱਕ ਮਜ਼ਬੂਤ ਮਤਲਬ ਜਿਹੜਾ ਹੈ ਜਥੇਬੰਦੀ ਬਣਾ ਕੇ ਹੀ ਪੰਜਾਬ ਤੇ ਪੰਥ ਨੂੰ ਲੋਕਾਂ ਦੀ ਲਗਵਾਈ ਦਿੱਤੀ ਜਾ ਸਕਦੀ ਆ ਔਰ ਇਸ ਖੇਲਜੰਦ ਦੇ ਵਿੱਚੋਂ ਇਸ ਨਗਾਰ ਦੇ ਵਿੱਚੋਂ ਕਲੀਜਾਂ ਨੂੰ ਕੱਢਿਆ ਜਾ ਸਕਦਾ ਔਰ ਅੱਜ ਲੋੜ ਆ ਕਿ ਅਸੀਂ ਜੋ ਸਾਹਮਣੇ ਨਤੀਜੇ ਆਏ ਨੇ ਸਾ ਸੁਭਿਸ਼ੀ ਬਾਦਲ ਉਹਨਾਂ ਤੋਂ ਸੌਖਾ ਉਹਨਾਂ ਤੇ ਸਰਕਾਰ ਕਰਨ ਔਰ ਮੈਂ ਸਮਝਦਾ ਕਿ 2 ਦਸੰਬਰ ਦਾ 2024 ਦੇ ਕੋ ਕੋ ਨਾਮ ਤੇ ਪਾਲਣਾ ਕਰਕੇ ਇੱਕ ਵਾਰ ਪੰਥਕ ਭਾਵਨਾ ਕਦ ਜਾਂ ਕੇ ਪੰਜਾਬੀਆਂ ਦੀ ਜੀ ਸੋਚ ਆ ਉਹਨੂੰ ਪੂਰਾ ਕਰ ਦੇ ਵਿੱਚ ਸੈਜੋਗੇ